ਬਾਈ ਜੀ, ਜੇਕਰ ਸਜ਼ਾ ਲਾਉਣੀ ਇਹਨਾਂ ਨੂੰ, ਪੰਜਾਹ ਕਰੋੜ ਸੁਖਬੀਰ ਬਾਦਲ ਤੋਂ ਲਓ, ਦੂਜਿਆਂ ਕੋਲੋਂ ਵੀ ਕੋਈ ਵੀਹ ਵੀਹ ਕਰੋੜ ਤਾਂ ਲਓ ਤੁਸੀਂ, ਜਿੰਨਾ ਕੁ ਉਹਨਾਂ ਨੇ ਬਣਾਇਆ, ਕੋਈ ਚੌਥਾ ਪੰਜਵਾਂ ਹਿੱਸਾ ਲੈ ਲਓ। ਉਹ ਪੈਸਾ ਸਿੱਖਾਂ ਦੇ ਬੱਚਿਆਂ ਤੇ ਲਾਇਆ ਜਾਵੇ ਤਾਂ ਕਿ ਪੰਜਾਬ ਦੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਐਸਐਸਪੀ ਲੱਗਣ, ਡੀਐਸਪੀ ਲੱਗਣ, ਡੀਸੀ ਲੱਗਣ, ਵਕੀਲ ਬਣਨ, ਜੱਜ ਬਣਨ ਤੇ ਸਾਡਾ ਵੀ ਮਨ ਖੁਸ਼ ਹੋ ਜਾਵੇ ਕਿ ਹਾਂ, ਇਹ ਪੈਸਾ ਉਹ ਜਿਹੜੀ ਸਜ਼ਾ ਦਿੱਤੀ ਸੀ ਤੇ ਇਸ ਸਜ਼ਾ ਨੇ ਸਾਡੇ ਸਿੱਖਾਂ ਦੇ ਪੁੱਤਾਂ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ ਇਹਨਾਂ ਪੋਸਟਾਂ ਤੇ ਬਿਠਾਇਆ। ਹੋ ਗਿਆ ਬਈ ਹੋ ਗਿਆ, ਸੁਖਬੀਰ ਬਾਦਲ ਤੇ ਹਮਲਾ ਹੋ ਗਿਆ। ਹੋ ਗਿਆ ਬਈ ਹੋ ਗਿਆ, ਸੁਖਬੀਰ ਬਾਦਲ ਤੇ ਹਮਲਾ ਹੋ ਗਿਆ। ਸਾਰੇ ਪਾਸੇ ਚਰਚਾ ਹੋ ਗਈ, ਸਾਰਿਆਂ ਨੂੰ ਸੁਖਬੀਰ ਬਾਦਲ ਦਾ ਫਿਕਰ ਪੈ ਗਿਆ। ਜਿਹੜੇ ਪੰਜਾਬ ਦੀ ਮੀਡੀਆ, ਪੰਜਾਬ ਦੇ ਲੋਕਾਂ ਨੂੰ ਫਿਕਰ ਪੈ ਗਿਆ। ਹੋ ਗਿਆ ਬਈ ਹੋ ਗਿਆ, ਸੁਖਬੀਰ ਬਾਦਲ ਤੇ ਹਮਲਾ ਹੋ ਗਿਆ। ਮੈਂ ਕੱਲ ਦਾ ਵੇਖ ਰਿਹਾ ਕਿ ਲੋਕਾਂ ਨੂੰ ਉਸ ਜ਼ਹਿਰੀਲੇ ਪਾਣੀ ਦਾ ਘੱਟ ਤੇ ਸੁਖਬੀਰ ਬਾਦਲ ਤੇ ਉਹਦੇ ਲੀਡਰਾਂ ਦਾ ਜ਼ਿਆਦੇ ਫਿਕਰ ਪਿਆ ਖੜਾ। ਅਖੇ ਜੀ ਉਹਨਾਂ ਨੂੰ ਉਹ ਅਖੇ ਉਹਨਾਂ ਨੂੰ ਸਜ਼ਾ ਮਿਲੀ ਆ, ਸਜ਼ਾ ਮਿਲੀ ਆ। ਉਦੋਂ ਪਹਿਲਾਂ ਮੈਂ ਗੱਲ ਕਰਨ ਤੋਂ ਪਹਿਲਾਂ ਦੋਨੇ ਹੱਥ ਜੋੜ ਕੇ, ਸਿਰ ਨਵਾ ਕੇ, ਕੰਨਾਂ ਨੂੰ ਹੱਥ ਲਾ ਕੇ ਮਾਫੀ ਮੰਗ ਲੈਣਾ ਕਿ ਮੈਂ ਅਕਾਲ ਤਖਤ ਸਾਹਿਬ ਦੇ ਕੋਈ ਖਿਲਾਫ ਨਹੀਂ ਬੋਲ ਰਿਹਾ। ਮੇਰੀ ਔਕਾਤ ਨਹੀਂ, ਮੇਰੀ ਆਉਣ ਵਾਲੀ ਸੌ ਪੀੜ੍ਹੀਆਂ ਦੀ ਵੀ ਔਕਾਤ ਨਹੀਂ ਕਿ ਭਾਈ ਉਹ ਖਿਲਾਫ ਬੋਲ ਜਾਣ, ਪਰ ਜਿਹੜੀ ਗੱਲ ਸੱਚੀ ਆ ਉਹ ਮੈਂ ਗੱਲ ਜ਼ਰੂਰ ਕਰੂੰਗਾ ਤੇ ਜਿਹੜੇ ਲੋਕ ਆ ਉਹ ਤੁਹਾਡੇ ਤੱਕ ਪਹੁੰਚਾ ਦੇਣਗੇ। ਜਿਹੜੇ ਲੋਕ ਕਹਿੰਦੇ ਸਜ਼ਾ ਮਿਲ ਗਈ, ਸਜ਼ਾ ਕਾਹਦੀ ਮਿਲੀ ਆ? ਕਿਸ ਚੀਜ਼ ਦੀ ਸਜ਼ਾ ਮਿਲੀ ਆ? ਜੇਕਰ ਭਾਂਡੇ ਮਾਂਜਣ ਦੀ ਜਿਨ੍ਹਾਂ ਨੂੰ ਸਜ਼ਾ ਮਿਲੀ ਆ, ਤਾਂ ਸਾਡੇ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਲੋਕ ਘਰਾਂ ਦੇ ਵਿੱਚੋਂ ਜਾ ਕੇ ਉਹ ਭਾਂਡੇ ਮਾਂਜ ਕੇ ਆਉਂਦੇ ਆ ਤੇ ਉਹ ਸਜ਼ਾ ਨਹੀਂ ਕਹਿੰਦੇ, ਉਹ ਇਹ ਕਹਿੰਦੇ ਆ ਕਿ ਅੱਜ ਬਾਈ ਅਸੀਂ ਸੇਵਾ ਕਰਕੇ ਆਏ ਆ ਗੁਰੂ ਘਰ ਦੇ ਵਿੱਚ ਜਾ ਕੇ, ਅੱਜ ਅਸੀਂ ਸੇਵਾ ਕਰਕੇ ਆਏ ਆ। ਪਰ ਮੈਂ ਗੱਲ ਇੱਕ ਇਹ ਕਰਾਂ ਕਿ ਦੂਜੇ ਪਾਸੇ ਜਿਹੜੇ ਕਹੀ ਜਾਂਦੇ ਵੀ ਸਜ਼ਾ ਮਿਲੀ ਆ ਫਲੱਸ਼ਾਂ ਸਾਫ਼ ਕਰਨ ਦੀ, ਬਾਥਰੂਮ ਧੋਣ ਦੀ, ਬਾਈ ਜੀ ਇਹ ਵੀ ਕੋਈ ਸਜ਼ਾ ਨਹੀਂ। ਇਹ ਵੀ ਆਪਣੇ ਲੋਕ ਖੁਸ਼ ਹੋ ਕੇ ਸੇਵਾ ਕਰਕੇ ਆਉਂਦੇ ਆ। ਇਹ ਕੋਈ ਸਜ਼ਾ ਨਹੀਂ ਗੀ ਪੰਜਾਬ ਦੇ ਲੋਕੋ, ਇਹ ਕੋਈ ਸਜ਼ਾ ਨਹੀਂ ਗੀ।
ਦੂਜੀ ਤੀਜੀ ਗੱਲ, ਸੁਖਬੀਰ ਬਾਦਲ ਕੁਰਸੀ ਤੇ ਬੈਠਾ ਜਿਹੜਾ ਸੇਵਾ ਕਰ ਰਿਹਾ, ਇਹਦੇ ਨਾਲੋਂ ਤਾਂ ਇਹ ਵੇਖੋ ਪ੍ਰਮਾਤਮਾ ਨੂੰ ਵੀ ਉਹਦੀ ਸਜ਼ਾ ਜਿਹੜੀ ਉਹ ਸੇਵਾ ਉਹ ਮਨਜ਼ੂਰ ਨਹੀਂ ਕੀਤੀ ਪ੍ਰਮਾਤਮਾ ਨੇ ਵੀ ਮੈਂ ਇਹ ਤੋਂ ਸੇਵਾ ਸੁਵਾ ਨਹੀਂ ਲੈਣੀ, ਉਹਨੂੰ ਕੁਰਸੀ ਤੇ ਬਿਠਾ ਦਿਓ ਤੁਸੀਂ। ਵੇਖੋ ਜਿਵੇਂ ਮਰਜ਼ੀ ਪਵਾਂ ਲੱਤ ਤੇ ਪਲਾਸਟਰ ਲੱਗਿਆ, ਮੈਂ ਤਾਂ ਕਹਿੰਦਾ ਬਹੁਤ ਗਲਤ ਹੋਇਆ, ਕਿਉਂਕਿ ਮੇਰੀ ਵੀ ਦੋ ਹਜ਼ਾਰ ਵੀਹ ਦੇ ਵਿੱਚ ਬਾਂਹ ਕਰੇਕ ਹੋਈ ਸੀ, ਮੈਨੂੰ ਪਤਾ ਦਰਦ ਕੀ ਹੁੰਦਾ। ਪਰ ਗੁਰੂ ਸਾਹਿਬ ਨੇ ਸੇਵਾ ਨਹੀਂ ਲਈ ਉਹਦੇ ਕੋਲੋਂ ਕਿ ਨਹੀਂ ਬਾਈ ਮੈਂ ਨਹੀਂ ਕਰਨੀ, ਤੂੰ ਬਹਿ ਜਾ ਜਾ ਕੇ ਉੱਥੇ। ਵੇਖੋ ਤੁਸੀਂ ਗੱਲ, ਕੁਰਸੀ ਮਿਲੀ ਆ, ਸਜ਼ਾ ਇਹ ਨਹੀਂ, ਸਜ਼ਾ ਵੇਖੋ ਕੀ ਆ। ਜਿਵੇਂ ਵਜ਼ੀਰ ਖਾਨ, ਜਿਹੜੇ ਰਾਜਿਆਂ ਨੇ, ਜਿਹੜੀਆਂ ਹਕੂਮਤਾਂ ਨੇ ਸਿੱਖੀ ਨੂੰ ਢਾਹ ਲਾਈ ਆ, ਸਿੱਖੀ ਨੂੰ ਖਤਮ ਕਰਨ ਦੀ ਗੱਲ ਕੀਤੀ ਆ, ਉਦੋਂ ਉਹਨਾਂ ਦੇ ਸਮੇਂ ਵੇਲੇ ਭਾਈ ਉਹ ਸਿੱਖਾਂ ਦੇ ਬੱਚਿਆਂ ਤੇ ਅਤਿਆਚਾਰ ਕਰਦੇ ਸੀ, ਉਹਨਾਂ ਦੀ ਨਸਲ ਕੁਸ਼ਤੀ ਕਰਦੇ ਸੀ। ਉਹੀ ਰਾਜੇ ਮਹਾਰਾਜਿਆਂ ਵੇਲੇ, ਮੈਂ ਮਾਫੀ ਚਾਹੁੰਦਾ ਭਰਾਵੋ, ਯਾਦ ਮੈਨੂੰ ਹੁਣ ਆਇਆ ਵੀ ਗੱਲ ਤਾਂ ਮੈਂ ਕਰੀ ਜਾਂਦਾ ਪਰ ਮੇਰਾ ਸਿਰ ਨੰਗਾ, ਮੈਂ ਆਹ ਮੁੰਡੇ ਦਾ ਹੀ ਸਾਫਾ ਲੈ ਲੈਣਾ। ਪਰ ਗੱਲ ਤੁਸੀਂ ਇੱਕ ਚੀਜ਼ ਨੋਟ ਕਰੋ ਜੇ ਕਿ ਜਦੋਂ ਯਾਦ ਰੱਖੋ ਕਿ ਉਹਨਾਂ ਰਾਜੇ ਮਹਾਰਾਜਿਆਂ ਨੇ ਸਾਡੇ ਹੀ ਬੱਚਿਆਂ ਦਾ, ਉਹਨਾਂ ਨੇ ਸਿੱਖਾਂ ਦੇ ਸਿੱਖੀ ਦਾ ਘਾਣ ਕੀਤਾ, ਸਿੱਖੀ ਨੂੰ ਜਿਵੇਂ ਉਹਨਾਂ ਨੇ ਬਰਬਾਦ ਕਰਨਾ ਸੀ ਉਵੇਂ ਕੀਤਾ ਬਰਬਾਦ। ਔਰ ਸਭ ਤੋਂ ਵੱਡੀ ਗੱਲ ਇਹ ਕਿ ਉਦੋਂ ਤਲਵਾਰਾਂ ਦਾ ਜ਼ਮਾਨਾ ਸੀਗਾ ਤੇ ਉਦੋਂ ਤਲਵਾਰਾਂ ਦੇ ਨਾਲ ਮਾਰਿਆ ਗਿਆ। ਉਦੋਂ ਤਲਵਾਰਾਂ ਤਲਵਾਰਾਂ ਦੇ ਨਾਲ ਜਿਹੜੀ ਪਾਵਰ ਸੀ ਉਹਨਾਂ ਨੇ ਉਹ ਵਰਤੀ ਆ। ਪਰ ਬਾਈ ਜੀ ਸਰਕਾਰ ਇਹਨਾਂ ਦੇ ਵਿੱਚ ਵੀ ਨਸਲ ਕੁਸ਼ਤੀ ਹੋਈ ਆ। ਚਿੱਟਾ ਇਹਨਾਂ ਦੀ ਸਰਕਾਰ ਚ ਆਇਆ, ਮੈਂ ਨਹੀਂ ਕਹਿੰਦਾ ਵੀ ਇਹ ਵੇਚਦੇ ਰਹੇ ਆ, ਇਹਨਾਂ ਦੀ ਸਰਕਾਰ ਚ ਆਇਆ। ਸਿੱਖਾਂ ਨੂੰ ਇਹਦੇ ਨਾਲ ਬੜੀ ਬਰਬਾਦੀ ਹੋਈ ਆ ਸਿੱਖਾਂ ਦੀ। ਦੂਜੀ ਗੱਲ, ਪੰਜਾਬ ਦਾ ਬੜਾ ਘਾਣ ਹੋਇਆ ਚਿੱਟੇ ਦੇ ਨਾਲ ਔਰ ਅੱਜ ਵੀ ਹੋਈ ਜਾਂਦਾ। ਸਭ ਤੋਂ ਵੱਡੀ ਗੱਲ ਇਹ ਕਿ ਸਿੱਖਾਂ ਦੇ ਬੱਚਿਆਂ ਦੀ ਇੱਥੇ ਵੀ ਨਸਲ ਕੁਸ਼ਤੀ ਜਿਵੇਂ ਉਹ ਕਰਦੇ ਸੀ, ਨਸਲ ਮਾਰਦੇ ਸੀ, ਦਿਮਾਗ ਮਾਰਦੇ ਸੀ ਉਹਨਾਂ ਦਾ, ਉਸੇ ਤਰ੍ਹਾਂ ਇਹ ਮਾਰਦੇ ਸੀ। ਇਹਨਾਂ ਨੇ ਕਿਵੇਂ ਮਾਰਿਆ? ਸਕੂਲਾਂ 'ਚ ਟੀਚਰ ਨਹੀਂ ਪਾਏ। ਇਹਨਾਂ ਨੇ ਕਿਵੇਂ ਮਾਰਿਆ? ਹਸਪੀਟਲਾਂ ਹਸਪੀਟਲਾਂ 'ਚ ਡਾਕਟਰ ਨਹੀਂ ਪਾਏ। ਅੱਜ ਸਾਡੇ ਬੱਚੇ ਉਹਨਾਂ ਅੰਗਰੇਜ਼ਾਂ ਕੋਲ ਚੱਲੇ ਆ ਜਿਨ੍ਹਾਂ ਕਰਕੇ ਸਾਡੇ ਕਿੰਨੇ ਲੋਕ ਸ਼ਹੀਦ ਹੋ ਚੁੱਕੇ ਸੀ, ਕਿੰਨੇ ਸ਼ਹੀਦ ਹੋ ਗਏ ਆ।
ਇਹ ਉਹਨਾਂ ਕੋਲ ਅੱਜ ਸਾਡੇ ਬੱਚੇ ਚੱਲੇ ਆ। ਜਿਵੇਂ ਉਹਨਾਂ ਰਾਜਿਆਂ ਨੇ ਜਿਵੇਂ ਸਾਡੀ ਸਿੱਖੀ ਨੂੰ ਬਰਬਾਦੀ ਕਰਨੀ ਚਾਹੀ, ਉਵੇਂ ਬਾਈ ਜੀ ਇਹਨਾਂ ਦੀ ਸਰਕਾਰ ਚ ਹੋਈ ਆ। ਜੇ ਗੱਲ ਝੂਠ ਆ, ਮੈਂ ਸਿਰ ਨਵਾ ਕੇ ਵੀਰੋ ਮਾਫੀ ਚਾਹੁੰਨਾ, ਪਰ ਇਹ ਕੋਈ ਸਜ਼ਾ ਲਾਉਣੀ ਸੀ ਤਾਂ ਸਜ਼ਾ ਸੋਹਣੀ ਲਓ। ਦੋ ਹਜ਼ਾਰ ਉੱਨੀ ਦੇ ਵਿੱਚ ਬਾਦਲਾਂ ਨੇ ਆਪਦੀ ਪ੍ਰਾਪਰਟੀ ਸ਼ੋਅ ਕੀਤੀ ਸੀ ਐਮਪੀ ਦੇ ਇਲੈਕਸ਼ਨ ਵੇਲੇ, ਦੋ ਸੌ ਦਸ ਕਰੋੜ ਰੁਪਈਆ, ਦੋ ਅਰਬ ਪਤਾ ਨਹੀਂ ਦੋ ਸੌ ਦਸ ਕਰੋੜ ਹੀ ਸੀ ਨਾ। ਹਾਂ ਹਾਂ, ਬਾਕੀ ਸਾਡੇ ਸੀ ਛੋਟੇ ਦਿਮਾਗ ਆ ਲੋਕਾਂ ਦੇ, ਭੁੱਲ ਜਾਂਦੇ ਆ। ਇਹਨਾਂ ਨੂੰ ਸਜ਼ਾ ਲਾਉਣੀ ਸੀ ਤਾਂ ਸਜ਼ਾ ਇਹੋ ਜਿਹੀ ਲਾਉਂਦੇ, ਜਿੰਨੇ ਮੰਤਰੀ ਆ, ਜਿਵੇਂ ਸੁਖਬੀਰ ਬਾਦਲ ਆ, ਪੰਜਾਹ ਕਰੋੜ ਰੁਪਈਏ ਤੋਂ ਫੜਦੇ, ਸਭ ਤੋਂ ਵੱਡੀ ਗੱਲ। ਦੂਜਾ ਸਾਬਕਾ ਮੰਤਰੀ ਮਜੀਠੀਆ, ਤੁਸੀਂ ਭਾਂਡੇ ਮਾਂਜਣ ਦੀ ਜਿਹੜੀ ਵੇਖੋ ਇਹ ਸੇਵਾ, ਸਾਡੇ ਮੂੰਹ ਚੋਂ ਸਜ਼ਾ ਨਹੀਂ ਨਿਕਲਦੀ। ਇਹ ਤਾਂ ਮਤਲਬ ਇਹ ਆ ਵੀ ਜਿਹੜੇ ਭਾਵਨਾ ਨਾਲ ਭਾਂਡੇ ਮਾਂਜਣ ਜਾਂਦੇ ਆ, ਉਹ ਸੇਵਾ ਨਹੀਂ। ਮੇਰੇ ਫਾਦਰ ਸਾਹਿਬ ਨੂੰ ਲਾਈਟ ਲੱਗੀ ਗਿਆਰਾਂ ਹਜ਼ਾਰ ਵੋਲਟ, ਕੀ ਹੋਇਆ? ਮੇਰੀ ਮੰਮੀ ਨੇ ਲਗਭਗ ਦਸ ਕਿਲੋਮੀਟਰ ਜਾਣ ਦਾ, ਤੁਰ ਕੇ ਜਾਣ ਦਾ ਗੁਰੂ ਘਰੇ ਸੋਚ ਲਿਆ। ਸਾਡੇ ਤੇ ਬਾਬਾ ਖੁਸ਼ਦਿਲ ਜੀ ਆ, ਉਹਨਾਂ ਦੇ ਉੱਥੇ ਜਾਂਦੇ ਆ ਜੰਡ ਵਾਲੇ ਭੀਮੇ ਸ਼ਾਹ, ਤੁਰ ਕੇ ਜਾਂਦੇ ਆ ਆਏ ਵੀਰਵਾਰ ਨੂੰ, ਉੱਥੇ ਜੋੜਿਆਂ ਦੀ ਸੇਵਾ ਕਰਕੇ ਆਉਂਦੇ ਆ। ਜਿਸ ਚੁੰਨੀ ਦੇ ਨਾਲ ਜੋੜੇ ਸਾਫ਼ ਕਰਕੇ ਆਉਂਦੇ ਆ ਮੇਰੇ ਮਾਤਾ ਜੀ, ਉਹ ਅਸੀਂ ਮੱਥੇ ਨੂੰ ਲਾਉਂਦੇ ਆ ਕਰਕੇ ਕਿ ਧੰਨ ਗੁਰੂ ਨਾਨਕ ਦੇਵ ਜੀ, ਧੰਨ ਬਾਬਾ ਖੁਸ਼ਦਿਲ ਜੀ। ਅਸੀਂ ਉਹ ਮੱਥੇ ਨੂੰ ਲਾਉਂਦੇ, ਉੱਥੇ ਵੀ ਗ੍ਰੰਥ ਸਾਹਿਬ ਦੀ ਪੂਜਾ ਹੁੰਦੀ ਆ। ਆ ਮਤਲਬ ਮਾਫੀ ਚਾਹੁੰਦਾ, ਉੱਥੇ ਵੀ ਗ੍ਰੰਥ ਸਾਹਿਬ ਹੀ ਪਏ ਆ, ਕੋਈ ਹੋਰ ਕੋਈ ਡੇਰਾ ਨਹੀਂ, ਗੁਰੂ ਘਰ ਹੀ ਆ। ਕਈ ਲੋਕ ਬਹੁਤ ਤੁਹਾਨੂੰ ਪਤਾ ਫਿਰ ਪਿੱਛੋਂ ਬੋਲਣ ਵਾਲੇ ਹੀ ਬੈਠੇ ਆ, ਹਾਂ ਹਾਂ ਐ ਕਰਨ ਵਾਲੇ ਹੀ ਬੈਠੇ ਆ। ਮਾੜਾ ਮੈਂ ਕਿਸੇ ਡੇਰੇ ਨੂੰ ਵੀ ਨਹੀਂ ਆਂਹਦਾ, ਮੇਰੀ ਕਿਸ ਕੋਈ ਔਕਾਤ ਨਹੀਂ ਮੈਂ ਕਿਸੇ ਬਾਬੇ ਨੂੰ, ਕਿਸੇ ਧਰਮ ਨੂੰ ਮਾੜਾ ਕਹਿੰਦਾ। ਔਰ ਉੱਥੇ ਵੀਰਵਾਰ ਜਾ ਕੇ ਉਹ ਸੇਵਾ ਕਰਦੇ ਆ, ਸਾਰੇ ਜਿਹੜੇ ਜੋੜੇ ਆ ਸਾਫ਼ ਕਰਦੇ। ਮਾਫੀ ਚਾਹੁੰਦਾ, ਮੈਨੂੰ ਸੁਣਾਉਣਾ ਤਾਂ ਨਹੀਂ ਚਾਹੀਦਾ, ਦੱਸਣਾ ਤਾਂ ਨਹੀਂ ਚਾਹੀਦਾ ਸੀ। ਮੇਰੀ ਮਾਤਾ ਉਦੋਂ ਇੰਨੇ ਖੁਸ਼ ਹੁੰਦੇ ਆ ਕਿ ਮੈਂ ਤਾਂ ਭਾਈ ਜੋੜੇ ਸਾਫ਼ ਕੀਤੇ ਤੇ ਮੈਨੂੰ ਬਹੁਤ, ਮੈਂ ਤਾਂ ਸਕੂਨ ਮਿਲ ਗਿਆ ਜ਼ਿੰਦਗੀ ਦੇ ਵਿੱਚ। ਤੇ ਯਾਰ ਫਿਰ ਇਹ ਤਾਂ ਮਤਲਬ ਮੇਰੀ ਮਾਂ ਨੂੰ ਕਿਹੜੀ ਸਜ਼ਾ ਲਾਈ ਹੈ ਕਿਸੇ ਨੇ, ਦੱਸੋ ਸਹੀ। ਇਹ ਭਾਵਨਾ ਹੁੰਦੀ ਲੋਕਾਂ ਦੀ। ਭਾਂਡੇ ਮਾਂਜਣੇ, ਕੁਝ ਲੋਕ ਜਾ ਕੇ ਭਾਂਡੇ ਮਾਂਜਦੇ ਆ, ਬਾਥਰੂਮ ਲੈਟਰਿੰਗ ਸਾਫ਼ ਕਰਦੇ ਆ ਤੇ ਨਾਲ ਵਾਹਿਗੁਰੂ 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 ਕਰਦੇ ਆ, ਸਤਨਾਮ ਵਾਹਿਗੁਰੂ। ਨਾਲੇ ਭਾਂਡੇ ਮਾਂਜਦੇ ਆ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਨਾਲੇ ਉਹ ਜੋੜੇ ਸਾਫ਼ ਕਰਦੇ ਆ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਬਾਈ ਜੀ, ਜੇਕਰ ਸਜ਼ਾ ਲਾਉਣੀ ਹੈ ਇਹਨਾਂ ਨੂੰ, ਪੰਜਾਹ ਕਰੋੜ ਸੁਖਬੀਰ ਬਾਦਲ ਤੋਂ ਲਓ, ਦੂਜਿਆਂ ਕੋਲੋਂ ਵੀ ਕੋਈ ਵੀਹ ਵੀਹ ਕਰੋੜ ਤਾਂ ਲਓ ਤੁਸੀਂ, ਜਿੰਨਾ ਕੁ ਉਹਨਾਂ ਨੇ ਬਣਾਇਆ, ਕੋਈ ਚੌਥਾ ਪੰਜਵਾਂ ਹਿੱਸਾ ਲੈ ਲਓ। ਉਹ ਪੈਸਾ ਸਿੱਖਾਂ ਦੇ ਬੱਚਿਆਂ ਤੇ ਲਾਇਆ ਜਾਵੇ ਤਾਂ ਕਿ ਪੰਜਾਬ ਦੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਐਸਐਸਪੀ ਲੱਗਣ, ਡੀਐਸਪੀ ਲੱਗਣ, ਡੀਸੀ ਲੱਗਣ, ਵਕੀਲ ਬਣਨ, ਜੱਜ ਬਣਨ ਤੇ ਸਾਡਾ ਵੀ ਮਨ ਖੁਸ਼ ਹੋ ਜਾਵੇ ਕਿ ਹਾਂ, ਇਹ ਪੈਸਾ ਹੋ ਜਿਹੜੀ ਸਜ਼ਾ ਦਿੱਤੀ ਸੀ ਤੇ ਇਸ ਸਜ਼ਾ ਨੇ ਸਾਡੇ ਸਿੱਖਾਂ ਦੇ ਪੁੱਤਾਂ ਨੂੰ, ਸਾਡੇ ਪੰਜਾਬ ਦੇ ਬੱਚਿਆਂ ਨੂੰ ਇਹਨਾਂ ਪੋਸਟਾਂ ਤੇ ਬਿਠਾਇਆ। ਉਹ ਪੈਸਾ ਲਓ, ਹਸਪੀਟਲਾਂ 'ਚ ਮਸ਼ੀਨਾਂ ਪੂਰੀਆਂ ਕਰਾ ਦਿਓ। ਉਹ ਪੈਸਾ ਲਓ, ਹਸਪੀਟਲਾਂ ਦੇ ਵਿੱਚ ਜਿਹੜੇ ਬੇਇਲਾਜੇ ਪਏ ਆ, ਉਹ ਪੈਸਾ ਉੱਥੇ ਲਵਾ ਦਿਓ। ਤੇ ਭਰਾਵੋ, ਮੇਰੀ ਸੋਚਣੀ ਇਹ ਆ ਕਿ ਸਜ਼ਾ ਇਹਨਾਂ ਨੂੰ ਇਹ ਪੈਸਿਆਂ ਵਾਲੀ ਦੇਣੀ ਚਾਹੀਦੀ ਸੀ। ਬਾਕੀ ਮੈਂ ਅਕਾਲ ਤਖਤ ਸਾਹਿਬ ਦੇ ਮੈਂ ਕੋਈ ਮੈਂ ਕਿਸੇ ਵੀ ਖਿਲਾਫ ਨਹੀਂ ਬੋਲ ਰਿਹਾ ਤੇ ਮੇਰੀ ਇਹ ਗੱਲ ਦਾ ਕੋਈ ਗਲਤ ਉਹ ਨਾ ਕੱਢਿਆ ਜੇ। ਜਿੰਨਾ ਕੁ ਮੇਰਾ ਦਿਮਾਗ ਆ, ਓਨੀ ਕੁ ਮੈਂ ਗੱਲ ਕਹਿਣਾ। ਬਾਈ ਜੀ, ਇਹ ਸਜ਼ਾ ਨਹੀਂ, ਮੈਨੂੰ ਤਾਂ ਕੋਈ ਇਹ ਕਵੇ ਗੁਰੂ ਘਰ ਦੇ ਵਿੱਚ ਫਲਿਸ਼ਾਂ ਸਾਫ਼ ਕਰਨੀਆਂ, ਮੈਂ ਤਾਂ ਉਹ ਸੇਵਾ ਸਮਝੂੰਗਾ। ਮੈਨੂੰ ਕੋਈ ਇਹ ਕਵੇ ਭਾਂਡੇ, ਕਹਿੰਦਾ ਕੋਈ ਨਹੀਂ, ਭਾਂਡੇ ਆਪ ਜਾ ਕੇ ਲੋਕ ਮਾਂਜਦੇ ਆ, ਸੇਵਾ ਕਹਿੰਦੇ ਹੋ, ਸਜ਼ਾ ਤਾਂ ਤੁਸੀਂ ਬਣਾਈ ਜਾਂਦੇ ਆ। ਹੁਣ ਜਿਹੜਾ ਵੀ ਗੁਰੂ ਘਰ ਜਾ ਕੇ ਸੇਵਾ ਕਰਿਆ ਕਰੂਗਾ, ਪੋਚਾ ਲਾਇਆ ਕਰੂਗਾ, ਉਹ ਆਪਦੇ ਆਪ ਨੂੰ ਇਹ ਸੋਚਿਆ ਕਰੂ ਮੈਨੂੰ ਸਜ਼ਾ ਤਾਂ ਨਹੀਂ ਲਾਈ ਗੁਰਦੁਆਰੇ ਦੀ ਕਮੇਟੀ ਨੇ। ਬਾਈ ਜੀ, ਇਹ ਬੇਨਤੀ ਆ, ਪੈਸਾ ਲਿਆ ਜਾਓ ਇਹਨਾਂ ਤੋਂ। ਜਿਵੇਂ ਰਾਜੇ ਮਹਾਰਾਜੇ ਘਾਣ ਕਰਦੇ ਸੀ ਸਿੱਖਾਂ ਦਾ, ਉਵੇਂ ਇਹਨਾਂ ਦੀ ਸਰਕਾਰਾਂ 'ਚ ਘਾਣ ਹੋਇਆ। ਜੇਕਰ ਇਹ ਗੱਲ ਝੂਠ, ਜੇਕਰ ਪੰਜਾਬ ਦੇ ਲੋਕ ਇਹ ਕਹਿ ਦੇਣਗੇ ਥੱਲੇ ਵੀ ਕੋਈ ਨਹੀਂ ਘਾਣ ਹੋਇਆ, ਫਿਰ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਜੇਕਰ ਤੁਸੀਂ ਕਹਿੰਦੇ ਆ ਕਿ ਹਾਂ ਬਾਈ, ਚਿੱਟੇ ਦੇ ਨਾਲ ਸਿੱਖਾਂ ਦੇ ਪੁੱਤ ਮਰੇ ਆ, ਪੰਜਾਬ ਦੇ ਨੌਜਵਾਨ ਮਰੇ ਆ ਚਿੱਟੇ ਦੇ ਨਾਲ, ਤਾਂ ਮੈਂ ਇਹ ਗੱਲ ਤੁਸੀਂ ਪਹੁੰਚਾਉਣੀ ਆ, ਬਾਦਲਾਂ ਕੋਲੇ ਪਹੁੰਚਾਉਣੀ ਆ, ਉਹਨਾਂ ਲੋਕਾਂ ਕੋਲ ਪਹੁੰਚਾਉਣੀ ਆ ਜਿਹੜੇ ਲੋਕ ਇਹਨਾਂ ਨੂੰ ਕਹਿਣਗੇ ਕਿ ਹਾਂ ਭਾਈ, ਇਹ ਗੱਲ ਸੱਚ ਆ। ਦੂਸਰੀ ਗੱਲ, ਤੁਸੀਂ ਦੱਸੋ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਟੀਚਰਾਂ ਦੀ ਕਮੀ ਰਹੀ ਕਿ ਨਹੀਂ ਰਹੀ, ਅੱਜ ਤੱਕ ਚੱਲੀ ਜਾਂਦੀ ਆ। ਤੀਜੀ ਗੱਲ, ਪੰਜਾਬ ਦੇ ਨੌਜਵਾਨ ਧੀਆਂ ਭੈਣਾਂ ਸੱਤ ਸਮੁੰਦਰੋਂ ਪਾਰ ਗਏ ਆ ਦੋ ਡੰਗ ਦੀ ਰੋਟੀ ਪਿੱਛੇ। ਕੀ ਕੁਛ ਨਹੀਂ ਹੋਇਆ ਪੰਜਾਬ ਦੇ ਵਿੱਚ, ਝੂਠੇ ਪਰਚੇ ਇਹਨਾਂ ਨੇ ਪਾਏ, ਕੀ ਨਹੀਂ ਹੋਇਆ ਇੱਥੇ, ਦੱਸੋ ਤੁਸੀਂ। ਬਾਈ ਜੀ, ਇਹ ਤਾਂ ਸੇਵਾ ਕਰ ਰਹੇ ਆ ਉਹ, ਇਹ ਤਾਂ ਸੇਵਾ ਲਿਖਾਈ ਆ ਗੁਰੂ ਨੇ, ਸਜ਼ਾ ਇਹਨਾਂ ਨੂੰ ਬਣਦੀ ਸਜ਼ਾ ਦਿਓ, ਇਹ ਬੇਨਤੀ ਆ। ਤੇ ਜੇ ਭਰਾਵੋ ਮੈਂ ਕੁਝ ਗਲਤ ਕਹਿ ਬੈਠਾ, ਮੈਂ ਵਾਰ-ਵਾਰ ਕਹਿਣਾ, ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਤੇ ਮੈਂ ਗੁਰੂ ਦੀ ਸਿੱਖ ਸੰਗਤ ਤੋਂ ਵੀ ਮਾਫੀ ਚਾਹੁੰਦਾ ਕਿ ਜਿਹੜੀ ਸਿੱਖ ਸੰਗਤ ਆ, ਸਿੱਖ ਸੰਗਤ ਜੀ, ਜੇ ਜੇਕਰ ਮੈਂ ਕੋਈ ਇਹਨਾਂ ਬਿਆਨਾਂ ਦੇ ਵਿੱਚ ਕੋਈ ਗੱਲ ਗਲਤ ਕਰ ਗਿਆ, ਤੁਹਾਡਾ ਪੋਤਾ, ਤੁਹਾਡਾ ਭਰਾ, ਮੈਨੂੰ ਮਾਫ ਕਰਿਆ ਜੇ। ਜੇਕਰ ਗੱਲ ਸੱਚ ਆ ਤੇ ਇਹ ਗੱਲਾਂ ਤੁਸੀਂ ਪਹੁੰਚਾਉਣੀਆਂ ਉਹਨਾਂ ਲੋਕਾਂ ਕੋਲ ਜਿਹੜੇ ਲੋਕ ਹੱਸ ਕੇ ਕਹਿ ਰਹੇ ਆ ਜੀ ਠੀਕ ਹੈ, ਠੀਕ ਹੈ। ਉਹਨਾਂ ਸਾਰਿਆਂ ਤੋਂ ਪੈਸਾ ਲਿਆ ਜਾਵੇ, ਸਕੂਲਾਂ 'ਚ ਟੀਚਰ ਪਵਾਏ ਜਾਣ ਔਰ ਬੱਚੇ ਜਿਹੜੇ ਸਾਡੇ ਆਈਪੀਐਸ ਲੱਗਣ ਨੂੰ ਬੈਠੇ ਆ, ਉਹਨਾਂ ਬੱਚਿਆਂ ਨੂੰ, ਉਹਨਾਂ ਦਾ ਬੱਚਿਆਂ ਦਾ ਸਿੱਖਿਆ ਦਾ ਪੱਧਰ ਉੱਚਾ ਚੱਕਿਆ ਜਾਵੇ, ਬੇਇਲਾਜਾਂ ਦਾ ਇਲਾਜ ਕਰਾਇਆ ਜਾਵੇ, ਇਹਨਾਂ ਤੋਂ ਮਸ਼ੀਨਾਂ ਪਵਾਓ ਤਾਂ ਕਿ ਆਉਣ ਵਾਲੇ ਪੀੜ੍ਹੀਆਂ ਨੂੰ ਯਾਦ ਰਹਿ ਜੇ ਕਿ ਫਲਾਨੇ ਮੰਤਰੀਆਂ ਨੂੰ ਸਜ਼ਾ ਮਿਲੀ ਸੀ। ਔਰ ਦੂਸਰੀ ਗੱਲ, ਇਹ ਪੰਜਾਬ ਵੱਲੋਂ ਜੇਕਰ ਮੰਗ ਹੋਈ ਤਾਂ ਸਹੀ ਰਹੂਗਾ ਕਿ ਮੇਰੀ ਬੇਨਤੀ ਆ, ਇਸ ਟਾਈਮ ਜਿੰਨੇ ਪੰਜਾਬ ਦੇ ਇੱਕ ਸੌ ਸਤਾਰਾਂ ਐਮਐਲਏ ਆ, ਉਹਨਾਂ ਨੂੰ ਵੀ ਲਿਆ ਕੇ ਕੋਈ ਨਾ ਕੋਈ ਸਜ਼ਾ ਲਾਓ ਕਿ ਅੱਧੇ ਨਾਲੋਂ ਜ਼ਿਆਦਾ ਪੰਜਾਬ ਉਸ ਫੈਕਟਰੀਆਂ ਤੋਂ ਤੰਗ ਹੋਇਆ ਬੈਠਾ, ਜ਼ਹਿਰੀਲੇ ਪਾਣੀਆਂ ਨਾਲ ਕੈਂਸਰ ਦੀ ਬਿਮਾਰੀ ਹੋ ਰਹੀ ਆ। ਸਾਡੇ ਇੱਕ ਸੌ ਸਤਾਰਾਂ ਐਮਐਲਏ ਚ ਕਿਸੇ ਇੱਕ ਐਮਐਲਏ ਦੀ ਵੀ ਜੀਭ ਨਹੀਂ ਲੱਗੀ ਸੀ ਜਿਹੜਾ ਕੋਈ ਬੋਲ ਸਕੇ। ਸਾਰਿਆਂ ਦੀਆਂ ਜੀਭਾਂ ਵੱਢੀਆਂ ਗਈਆਂ। ਮੈਨੂੰ ਇਹ ਗੱਲ ਕਹਿੰਦੇ ਨੂੰ ਸ਼ਰਮ ਆਉਂਦੀ ਆ, ਦੁੱਖ ਆਉਂਦਾ ਕਿ ਸਾਰਿਆਂ ਦੀ ਇੱਕ ਕਿਸ ਕਿਸੇ ਇੱਕ ਐਮਐਲਏ ਦੀ ਵੀ ਜੀਭ ਨੇ ਕੰਮ ਨਹੀਂ ਕੀਤਾ ਕਿ ਜੀ ਇਹ ਗਲਤ ਹੋ ਰਿਹਾ, ਇਹ ਬੰਦ ਕਰੋ, ਬੰਦ ਕਰੋ, ਇਹ ਕਿਸੇ ਨੇ ਨਹੀਂ ਕਿਹਾ। ਫਿਰ ਇਹ ਵੋਟਾਂ ਪੰਜਾਬ ਦੇ ਲੋਕਾਂ ਤੋਂ ਮੰਗਦੇ ਆ। ਮੇਰੀ ਬੇਨਤੀ ਆ, ਸਾਡੀ ਤਾਂ ਰੱਬ ਅੱਗੇ ਅਰਦਾਸ ਆ ਕਿ ਰੱਬਾ ਇਹਨਾਂ ਨੂੰ ਸਜ਼ਾ ਦੇਣ ਵਾਲਾ ਕੌਣ ਕਿੱਦੇ ਆਊਗਾ। ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਜੋ ਗੱਲਾਂ ਕਹੀਆਂ ਮੈਂ ਆਪਦੇ ਵੱਲੋਂ ਤਾਂ ਸੱਚੀਆਂ ਕਹੀਆਂ, ਬਾਕੀ ਜੇਕਰ ਕੁਝ ਗਲਤ ਹੋਇਆ ਤਾਂ ਬਾਈ ਜੀ ਮੈਂ ਵੀ ਮਿੱਟੀ ਦਾ ਪੁਤਲਾ, ਗਲਤ ਕੁਝ ਹੋ ਵੀ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।